ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Cheema dairy farm ਦੇ ਉੱਤੇ। ਅੱਜ ਮੈਂ ਤੁਹਾਨੂੰ ਜੋ ਵੀ ਮੱਝ ਤਾਜ਼ੀ ਸੂਈ ਹੈ ਉਸ ਬਾਰੇ ਜਾਣਕਾਰੀ ਦੇਣੀ ਹੈ। ਜਦੋਂ ਵੀ ਮੱਝ ਤਾਜ਼ੀ ਸੂੰਦੀ ਹੈ ਤਾਂ ਉਸਦੇ ਕਟਰੂ ਨੂੰ ਇੱਕ ਘੰਟੇ ਦੇ ਅੰਦਰ ਅੰਦਰ ਬੌਲੀ ਪਿਆ ਦੇਣੀ ਚਾਹੀਦੀ ਹੈ, ਤਾਂ ਜੋ ਕਿ ਉਸ ਨੂੰ ਕੋਈ ਵੀ ਕਿਸੇ ਕਿਸਮ ਦੀ ਬਿਮਾਰੀ ਨਾ ਲੱਗੇ, ਕਿਉਂਕਿ ਜਦੋਂ ਆਪਾਂ ਇੱਕ ਘੰਟੇ ਦੇ ਅੰਦਰ ਅੰਦਰ ਉਸ ਨੂੰ ਤਾਜ਼ੀ ਬੌਲੀ ਪਿਆਉਂਦੇ ਹਾਂ ਤਾਂ ਪਸ਼ੂ ਬੱਚੇ 'ਚ ਬਿਮਾਰੀਆਂ ਦੇ ਲੜਨ ਦੀ ਸ਼ਕਤੀ ਵੱਧ ਜਾਂਦੀ ਹੈ। ਅਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਗੁੜ ਦਾ ਕਾੜ੍ਹਾ ਦੇਣਾ ਹੈਗਾ, ਜਿਹਦੇ ਵਿੱਚ ਇੱਕ ਕੜਛੀ ਅੱਧਾ ਕਿੱਲੋ ਤੋਂ ਗੁੜ ਲੈ ਲੈਣਾ, ਇੱਕ ਕੜਛੀ ਉਹਦੇ ਵਿੱਚ ਫਾਰਮ ਘਿਓ ਦੀ ਪਾ ਲੈਣੀ ਹੈਗੀ ਅਤੇ ਉਹਦਾ ਕਾੜ੍ਹਾ ਦੇਣਾ ਹੈਗਾ। ਉਸ ਤੋਂ ਬਾਅਦ ਦੇ ਵਿੱਚ ਡੇਲੀ ਲਗਾਤਾਰ ਆਪਾਂ ਨੇ ਗੁੜ ਦਾ ਅੱਧਾ ਕਿੱਲੋ ਗੁੜ ਦਾ ਕਾੜ੍ਹਾ ਬਣਾਉਣਾ ਅਤੇ ਉਹਦੇ ਵਿੱਚ ਇੱਕ ਮੁੱਠੀ ਮਤਲਬ ਕਿ ਆਪਣੇ ਮੇਥਿਆਂ ਦੀ ਪਾਉਣੀ ਹੈ। ਉਹ ਹਰ ਰੋਜ਼ ਲਗਾਤਾਰ ਹਰ ਇੱਕ ਹਫ਼ਤਾ ਪਿਆਉਂਦੇ ਰਹੋ। ਨਾਲ ਉਸ ਨੂੰ ਵੜੇਵਿਆਂ ਦੀ ਖਲ ਜੇਕਰ ਪਿਓਰ ਮਿਲਦੀ ਹੈ ਉਹ, ਜਾਂ ਫਿਰ ਉਸੇ ਕਾੜ੍ਹੇ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਵੱਧ ਪਾ ਕੇ ਕਿੱਲੋ ਕੁ ਵੜੇਵੇਂ, ਅੱਧਾ ਕਿੱਲੋ ਕਿੱਲੋ ਵੜੇਵੇਂ ਉਬਾਲ ਲਿਆ ਕਰੋ, ਉਹ ਡੇਲੀ ਦਿਓ ਤਾਂ ਕਿ ਉਹਦਾ ਪੇਟ ਚੰਗੀ ਤਰ੍ਹਾਂ ਸਾਫ਼ ਹੋ ਜਾਏ ਅਤੇ ਸਮੇਂ ਸਿਰ ਉਹ ਗੱਭਣ ਹੋਊਗੀ। ਅਤੇ ਉਸ ਤੋਂ ਬਾਅਦ ਦੇ ਵਿੱਚ ਜਿੰਨਾ ਚਿਰ ਕੜ ਨਹੀਂ ਚੱਲਦਾ ਉਨਾ ਚਿਰ ਲੇਟੀ ਨਹੀਂ ਦੇਣੀ ਚਾਹੀਦੀ, ਕਿਉਂਕਿ ਕੜ ਚੱਲਣ ਤੋਂ ਬਾਅਦ ਹੀ ਲੇਟੀ ਦੇਣੀ ਚਾਹੀਦੀ ਹੈ। ਕਈ ਮੇਰੇ ਵੀਰ ਦੂਜੇ ਤੀਜੇ ਦਿਨ ਲੇਟੀ ਸ਼ੁਰੂ ਕਰ ਦਿੰਦੇ ਨੇ ਵੀ ਛੇਤੀ ਦੁੱਧ 'ਤੇ ਆ ਜਾਵੇ, ਅਤੇ ਦੁੱਧ 'ਤੇ ਤਾਂ ਆ ਜਾਊਗੀ ਪਰ ਉਸਨੂੰ ਬਿਮਾਰੀਆਂ ਕਾਫੀ ਲੱਗ ਜਾਂਦੀਆਂ ਨੇ। ਇਸ ਕਰਕੇ ਉਹ ਉਸ ਤੋਂ ਬਾਅਦ ਦੇ ਵਿੱਚ ਨਵੇਂ ਦੁੱਧ ਆਉਣ ਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਘੱਟੋ ਘੱਟ ਇੱਕ ਹਫ਼ਤਾ ਉਸਨੂੰ ਅੱਧਾ ਕਿੱਲੋ ਗੁੜ ਦਾ ਕਾੜ੍ਹਾ, ਜਿਸ ਵਿੱਚ ਇੱਕ ਮੁੱਠੀ ਮੇਥੇ ਜ਼ਰੂਰ ਪਾ ਕੇ ਦਿਓ ਅੰਦਰੋਂ, ਤਾਂ ਕਿ ਚੰਗੀ ਤਰ੍ਹਾਂ ਸਾਫ਼ ਹੋ ਜਾਏ, ਸਮੇਂ ਸਿਰ ਉਹ ਗੱਭਣ ਹੋ ਸਕੇ। ਇਸ ਤੋਂ ਇਲਾਵਾ ਵੜੇਵਿਆਂ ਦੀ ਖਲ ਦੇਣੀ ਜ਼ਰੂਰੀ ਹੈ ਜੇਕਰ ਪਿਓਰ ਮਿਲਦੀ ਹੈ, ਜੇ ਨਹੀਂ ਮਿਲਦੀ ਤਾਂ ਵੜੇਵੇਂ ਉਬਾਲ ਕੇ ਦਿਓ ਅਤੇ ਲੇਟੀ ਪੰਦਰਾਂ ਦਿਨਾਂ ਬਾਅਦ ਸ਼ੁਰੂ ਕਰਨੀ ਚਾਹੀਦੀ ਹੈ। ਮਿਨਰਲ ਮਿਕਸਚਰ ਵੀ ਉਹਨੂੰ ਹਫ਼ਤੇ ਬਾਅਦ ਸ਼ੁਰੂ ਕਰੋ ਅਤੇ ਜੇਕਰ ਤੁਸੀਂ ਖੁਰਾਕ ਉਹਨੂੰ ਦੇਣੀ ਹੈਗੀ ਜ਼ਿਆਦਾ ਤਾਂ ਕੜ ਚੱਲੇ ਤੋਂ ਬਾਅਦ ਦੇਣੀ ਚਾਹੀਦੀ ਹੈ। ਉਸ ਤੋਂ ਬਾਅਦ ਜੋ ਵੀ ਮਿਨਰਲ ਮਿਕਸਚਰ ਤਾਂ ਲਗਾਤਾਰ ਜਾਰੀ ਰੱਖਣਾ ਚਾਹੀਦੀ ਹੈ। ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ ਆਪਾਂ ਨੂੰ ਸਰਕਾਰੀ ਮਿਨਰਲ ਮਿਕਸਚਰ ਮਿਲ ਜਾਂਦਾ, ਯੂਨੀਵਰਸਿਟੀ ਗੜਵਾਸੂ ਤੋਂ ਲਿਆਓ, ਜਾਂ ਫਿਰ ਜਿਵੇਂ ਸਾਡਾ ਏਰੀਆ ਮਲੇਰਕੋਟਲਾ ਹੈ, ਮਲੇਰਕੋਟਲਾ ਏਰੀਏ 'ਚ ਸੰਗਰੂਰ ਲਵੇ ਖੇੜੀ ਤੋਂ ਮਿਲਦਾ, ਤੁਹਾਡੇ ਵੀ ਇੱਕ ਨਹੀਂ ਕਿਸੇ ਨਾ ਕਿਸੇ ਏਰੀਏ 'ਚ ਜੋ ਵੀ ਮਿਲਦਾ ਹੈਗਾ, ਉੱਥੋਂ ਲਿਆ ਕੇ ਆਪਣਾ ਸਰਕਾਰੀ ਪਾਓ, ਉਹ ਕਿਉਂਕਿ ਬਹੁਤ ਸਸਤਾ ਪੈਂਦਾ ਹੈ। ਜਿਹੜੇ ਪ੍ਰਾਈਵੇਟ ਮਿਨਰਲ ਮਿਕਸਚਰ ਨੇ, ਬਹੁਤ ਜ਼ਿਆਦਾ ਮਹਿੰਗੇ ਨੇ, ਕਿਉਂਕਿ ਦੁੱਧ ਦਾ ਰੇਟ ਬਹੁਤ ਘੱਟ ਹੈ। ਇਸ ਕਰਕੇ ਆਪਾਂ ਨੂੰ ਫੀਡ ਤੇ ਮਿਨਰਲ ਮਿਕਸਚਰ ਮਹਿੰਗੇ ਪੈਂਦੇ ਨੇ, ਦੁੱਧ 'ਚੋਂ ਕੁਛ ਨਹੀਂ ਬਚਦਾ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿੰਨਾ ਵੱਧ ਤੋਂ ਵੱਧ ਸਰਕਾਰੀ ਮਿਨਰਲ ਮਿਕਸਚਰ ਹੀ ਵਰਤਿਆ ਜਾਵੇ, ਕਿਉਂਕਿ ਉਸ ਦਾ ਕੀਮਤ ਬਹੁਤ ਜ਼ਿਆਦਾ ਘੱਟ ਹੈ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜੇਕਰ ਕਿਸੇ ਵੀ ਵੀਰ ਨੇ ਮਲੇਰਕੋਟਲੇ ਏਰੀਏ 'ਚ ਪੱਚੀ ਕਿਲੋਮੀਟਰ ਦੀ ਰੇਂਜ ਵਿੱਚ, ਪੱਚੀ ਤੀਹ ਕਿਲੋਮੀਟਰ ਦੀ ਰੇਂਜ 'ਚ ਵੀਡੀਓ ਬਣਵਾਉਣੀ ਹੈ, ਤਾਂ ਇਸ ਚੈਨਲ ਤੇ ਵੀਡੀਓ ਫ੍ਰੀ ਵਿੱਚ ਪਾਈ ਜਾਵੇਗੀ। ਤੇ ਮੇਰਾ ਨੰਬਰ ਹੈ ਨੜਿੰਨਵੇਂ ਛੇ ਤਿਰਾਸੀ ਛੱਬੀ ਜ਼ੀਰੋ ਜ਼ੀਰੋ ਦੋ, ਨੜਿੰਨਵੇਂ ਛੇ ਤਿਰਾਸੀ ਛੱਬੀ ਜ਼ੀਰੋ ਜ਼ੀਰੋ ਦੋ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ, ਮੈਂ ਕਿਉਂਕਿ ਇਹ ਚੈਨਲ ਨਵਾਂ ਬਣਾਇਆ ਹੈ, ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਕਰੋ, ਤਾਂ ਜੋ ਕਿ ਇਸ ਦੀ ਅਤੇ ਬੈਲ ਆਈਕਨ ਦਾ ਬਟਨ ਦੱਬ ਕੇ ਉਸ ਨੂੰ ਕਲਿੱਕ ਕਰੋ, ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਮਿਲ ਸਕਣ। ਅੱਗੇ ਆਪਾਂ ਇੱਕ ਹੋਰ ਵੀਡੀਓ ਪਾਵਾਂਗੇ, ਜਿਸ ਦੇ ਵਿੱਚ ਆਪਾਂ ਪ੍ਰਾਈਵੇਟ ਫੀਡ ਤੇ ਆਪਣੀ ਫੀਡ ਦੇ ਵਿੱਚ ਕੀ ਅੰਤਰ ਆ, ਉਸ ਸੰਬੰਧੀ ਦੱਸਾਂਗੇ। ਸਾਰੇ ਵੀਰਾਂ ਦਾ ਵੀਡੀਓ ਦੇਖਣ ਤੇ ਬਹੁਤ ਬਹੁਤ ਧੰਨਵਾਦ।